ਵੀ ਵੱਡਾ ਸੰਘਰਸ਼ ਸ਼ਾਂਤਮਈ ਫੇਰ ਸਾਰੇ ਬਲਾਕਾਂ ਨਾਲ ਮੀਟਿੰਗਾਂ ਲਾ ਕੇ ਬਿਲਕੁਲ ਸ਼ਾਂਤਮਈ ਮਾਰਚ ਕਰਾਂਗੇ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਇਹ ਸਰਕਾਰ ਨੂੰ ਵਿਖਾਵਾਂਗੇ ਵੀ ਜਿੰਨਾ ਮਰਜ਼ੀ ਸਰਕਾਰ ਜ਼ਬਰ ਕਰ ਲੇ, ਇਹ ਲੋਕ ਦੱਬਣ ਵਾਲੇ ਨਹੀਂ ਆ।
ਧਰਨਾ ਲਾਇਆ ਜਾਊਗਾ ਸ਼ਾਂਤਮਈ ਦੇ ਨਾਲ ਹੀ ਧਰਨਾ ਵਾ। ਫਿਰ ਜਿਸ ਤਰ੍ਹਾਂ ਅੱਗੇ ਸ਼ਾਂਤਮਈ ਨਾਲ ਜਾ ਰਹੇ ਹਾਂ, ਉਸੇ ਤਰ੍ਹਾਂ ਫਿਰ ਸ਼ਾਂਤਮਈ ਦੇ ਨਾਲ ਹੀ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਕਰਾਂਗੇ।
ਜਿਹੜਾ ਸਾਡੇ ਬਾਈ ਤਰੀਕ ਸਾਡੇ ਕਿਸਾਨਾਂ ਤੇ ਤਸ਼ੱਦਦ ਹੋਇਆ ਹੈ, ਲਾਠੀ ਚਾਰਜ ਹੋਇਆ ਹੈ, ਇਹ ਉਹਦੇ ਸਬੰਧ ਵਿੱਚ ਹੋਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਹੜੀ ਕਾਲ ਦੇਣੀ ਆ। ਇਹ ਜਿਹੜੇ ਕਿੱਦਾਂ ਜਿਹੜਾ ਨਜਾਇਜ਼ ਤੌਰ ਤੇ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਰਲ ਕੇ ਸਾਡੇ ਕਿਸਾਨਾਂ ਤੇ ਧੱਕਾ ਕੀਤਾ।
ਆਉਣ ਵਾਲੇ ਜਿਹੜੇ ਪ੍ਰੋਗਰਾਮ ਆ, ਉਹਨਾਂ ਬਾਰੇ ਸਾਰੀਆਂ ਵਿਚਾਰਾਂ ਹੋਈਆਂ। ਜੋ ਸਾਡੇ ਉੱਤੇ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਅਤਿਆਚਾਰ ਕੀਤਾ, ਸਾਡੇ ਆਗੂਆਂ ਨੂੰ ਕੁੱਟਿਆ ਗਿਆ, ਉਹਨਾਂ ਦੇ ਝੂਠੇ ਪਰਚੇ ਬਣਾਏ ਗਏ, ਉਹਨਾਂ ਦੇ ਪਸਲੀਆਂ ਤੋੜੀਆਂ ਗਈਆਂ, ਉਹਨਾਂ ਦੇ ਸਿਰ ਪਾੜੇ ਗਏ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦਾ ਬਲਾਕ ਚੋਗਾਵੇਂ ਦੇ ਪਿੰਡ ਬੋਪਰਾਂ ਦੇ ਵਿੱਚ ਮੀਟਿੰਗ ਰੱਖੀ ਗਈ ਆ। ਇਹ ਸਿੱਖਿਆ ਮੀਟਿੰਗ ਹੀ, ਇਹਦੇ ਵਿੱਚ ਜੋ ਬਾਈ ਤਰੀਕ ਵਾਲੀ ਪੁਲਿਸ ਨੇ ਕਿਸਾਨਾਂ ਦੇ ਸਿਰ ਪਾੜੇ, ਪਸਲੀਆਂ ਤੋੜੀਆਂ, ਬਜ਼ੁਰਗ ਕਿਸਾਨ ਕੁੱਟੇ, ਉਹਨਾਂ ਬਾਰੇ ਵਿਚਾਰ ਚਰਚਾ ਕੀਤੀ ਗਈ। ਆਉਣ ਵਾਲੇ ਪ੍ਰੋਗਰਾਮ ਨੂੰ ਲੈ ਕੇ ਵੀ ਵਿਚਾਰ ਚਰਚਾ ਕੀਤੀ ਗਈ। ਬਹੁਤ ਲੰਬੀਆਂ ਵਿਚਾਰ ਚਰਚਾ ਹੋਈਆਂ ਵੀ ਕਿੱਥੇ ਘਾਟਾਂ ਕਮਜ਼ੋਰੀਆਂ ਰਹਿ ਗਈਆਂ, ਕਿਵੇਂ ਸੰਘਰਸ਼ ਲੜਨਾ ਚਾਹੀਦਾ ਹੈ। ਹੁਣ ਸਾਰਿਆਂ ਵੱਲੋਂ ਸਰਬਸੰਮਤੀ ਨਾਲ ਤੈਅ ਹੋਇਆ ਵੀ ਵੱਡਾ ਸੰਘਰਸ਼ ਸ਼ਾਂਤਮਈ ਫੇਰ ਸਾਰੇ ਬਲਾਕਾਂ ਨਾਲ ਮੀਟਿੰਗਾਂ ਲਾ ਕੇ ਬਿਲਕੁਲ ਸ਼ਾਂਤਮਈ ਮਾਰਚ ਕਰਾਂਗੇ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਇਹ ਸਰਕਾਰ ਨੂੰ ਵਿਖਾਵਾਂਗੇ ਵੀ ਜਿੰਨਾ ਮਰਜ਼ੀ ਸਰਕਾਰ ਜ਼ਬਰ ਕਰ ਲੇ, ਇਹ ਲੋਕ ਦੱਬਣ ਵਾਲੇ ਨਹੀਂ ਆ, ਇਹ ਲੋਕ ਡਰਨ ਵਾਲੇ ਨਹੀਂ ਆ। ਭਾਵੇਂ ਜੇਲ੍ਹਾਂ 'ਚ ਬੰਦ ਕਰ ਲੇ, ਭਾਵੇਂ ਗੋਲੀਆਂ ਮਾਰਦੇ, ਭਾਵੇਂ ਲਾਠੀਆਂ ਮਾਰਦੇ, ਪਰ ਅਸੀਂ ਜਿਹੜੇ ਲੋਕ ਆ ਇਹ ਸ਼ਾਂਤਮਈ ਰਹਿਣਗੇ।
ਮੈਂ ਸਵਿੰਦਰ ਸਿੰਘ, ਪਿੰਡ ਕਲੇਰ ਚੋਗਾਵਾਂ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਜਿਹੜੀ ਮੀਟਿੰਗ ਆ ਪਿੰਡ ਬੋਪਾਰਾ ਖੁਰਦ ਦੇ ਵਿੱਚ ਰੱਖੀ ਗਈ ਹੈ ਜੀ। ਜਿਹੜੀ ਸਾਡਾ ਬਾਈ ਤਰੀਕ ਨੂੰ ਇੱਕ ਧਰਨਾ ਸੀ, ਧਰਨੇ ਦੇ ਵਿੱਚ ਅਸੀਂ ਆਪਣੀਆਂ ਹੱਕੀ ਮੰਗਾਂ ਲੈ ਕੇ ਗਏ। ਉਹਦੇ ਵਿੱਚ ਸਾਡੇ ਲਾਠੀ ਚਾਰਜ ਕਿਸਾਨਾਂ ਦੇ ਉੱਤੇ ਜਿਹੜਾ ਕੀਤਾ ਵਾ, ਕੁਝ ਸਾਡੇ ਕਿਸਾਨਾਂ ਦੇ ਪਰਚੇ ਕੱਟੇ ਗਏ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਮੀਟਿੰਗ ਹਰ ਬਲਾਕ ਦੇ ਵਿੱਚ ਹੋ ਰਹੀ ਆ। ਅੱਜ ਚੋਗਾਵੇਂ ਬਲਾਕ ਦੇ ਵਿੱਚ ਵੀ ਉਹ ਮੀਟਿੰਗ ਹੋ ਰਹੀ ਆ। ਪ੍ਰਸ਼ਾਸਨ ਦੇ ਨਾਲ ਜੇ ਕੋਈ ਸਾਡੀ ਗੱਲਬਾਤ ਦੀ ਸੁਣਵਾਈ ਨਹੀਂ ਹੁੰਦੀ ਤੇ ਉਹਦਾ ਅਸੀਂ ਵੱਡਾ ਕੋਈ ਪ੍ਰੋਟੈਸਟ ਕਰਾਂਗੇ, ਵੱਡੀ ਜਥੇਬੰਦੀ ਨਾਲ ਨਾਲ ਉਹਦਾ ਲੈ ਕੇ ਫਿਰ ਧਰਨਾ ਲਾਇਆ ਜਾਊਗਾ। ਸ਼ਾਂਤਮਈ ਦੇ ਨਾਲ ਹੀ ਧਰਨਾ ਵਾ। ਫਿਰ ਜਿਸ ਤਰ੍ਹਾਂ ਅੱਗੇ ਸ਼ਾਂਤਮਈ ਨਾਲ ਜਾ ਰਹੇ ਹਾਂ, ਉਸੇ ਤਰ੍ਹਾਂ ਫਿਰ ਸ਼ਾਂਤਮਈ ਦੇ ਨਾਲ ਹੀ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਕਰਾਂਗੇ ਜੀ। ਮਾਮਲੇ ਜਿਹੜੇ ਦਰਜ ਕੀਤੇ ਗਏ, ਉਸ ਸਬੰਧ ਦੇ ਵਿੱਚ ਹੀ ਉਹਨਾਂ ਨੂੰ ਅਸੀਂ ਜਿਹੜਾ ਵਾ ਜਿਹੜੇ ਸਾਡੇ ਕਿਸਾਨਾਂ ਦੇ ਨਜਾਇਜ਼ ਪਰਚੇ ਝੂਠੇ ਕੀਤੇ ਗਏ ਨੇ, ਉਹਦੇ ਵਿੱਚ ਵੀ ਕੁਝ ਪ੍ਰਸ਼ਾਸਨ ਦੇ ਨਾਲ ਮੰਗਾਂ ਰੱਖੀਆਂ ਜਾਣਗੀਆਂ ਸਾਡੀਆਂ। ਇਹਦੇ ਵਿੱਚ ਸਾਡੇ ਕੁਲਵਿੰਦਰ ਸਿੰਘ ਮਾਹਲ ਨੂੰ ਅਸੀਂ ਅੱਜ ਡੇ ਮੀਟਿੰਗ ਕਰਨ, ਉਹਦੇ ਵਿੱਚ ਮੀਟਿੰਗ ਕਰਕੇ ਫਿਰ ਰੱਖਿਆ ਜਾਊਗਾ ਕਿ ਕੱਲ੍ਹ ਜਾ ਰਹੇ ਹਾਂ। ਬਲਾਕਾਂ ਦੀਆਂ ਜਿਹੜੀਆਂ ਸਾਰਿਆਂ ਦੀਆਂ ਬਲਾਕਾਂ ਮੀਟਿੰਗਾਂ ਕਰਵਾ ਕੇ ਫਿਰ ਉਹ ਦੱਸਿਆ ਜਾਊਗਾ ਵੀ ਇਹ ਜਿਹੜਾ ਅਗਲਾ ਸਾਡਾ ਪ੍ਰੋਡਕਟ ਆ ਉਹ ਕਿੱਥੇ ਹੋਊਗਾ, ਕਦੋਂ ਰੱਖਾਂਗੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਰਾਣਾ ਰਣਜੀਤ ਸਿੰਘ ਰਾਣਾ ਫਰੋਮ ਹਵਾਲੀ।
ਜਿਹੜੀ ਅੱਜ ਮੀਟਿੰਗ ਆ, ਇਹ ਜਿਹੜਾ ਸਾਡੇ ਬਾਈ ਤਰੀਕ ਸਾਡੇ ਕਿਸਾਨਾਂ ਤੇ ਤਸ਼ੱਦਦ ਹੋਇਆ ਹੈ, ਲਾਠੀ ਚਾਰਜ ਹੋਇਆ ਹੈ, ਇਹ ਉਹਦੇ ਸਬੰਧ ਵਿੱਚ ਹੋਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਹੜੀ ਕਾਲ ਦੇਣੀ ਆ। ਇਹ ਜਿਹੜੇ ਕਿੱਦਾਂ ਜਿਹੜਾ ਨਜਾਇਜ਼ ਤੌਰ ਤੇ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਰਲ ਕੇ ਸਾਡੇ ਕਿਸਾਨਾਂ ਤੇ ਧੱਕਾ ਕੀਤਾ, ਜਿਹੜੇ ਬੜੇ ਸ਼ਾਂਤਮਈ ਜਾ ਰਹੇ ਸੀ, ਇੱਕ ਰੋਸ ਪ੍ਰਦਰਸ਼ਨ ਕਰਦੇ ਜਾ ਰਹੇ, ਜਿਹੜਾ ਕਿ ਇਹਨਾਂ ਨੇ ਆਪਾਂ ਡੀਸੀ ਦਫ਼ਤਰ ਨੂੰ ਇੱਕ ਮੰਗ ਪੱਤਰ ਦੇਣਾ ਸੀ, ਜਿਹਦੇ ਵਿੱਚ ਸਾਡੀ ਗੱਲਬਾਤ ਵੀ ਹੋਈ ਕਿ ਸਾਨੂੰ ਰਣਜੀਤ ਐਵੀਨਿਊ ਆਪਾਂ ਰਣਜੀਤ ਹਰਤੇਜ ਹਸਪੀਟਲ ਲਾਗੇ ਸਾਨੂੰ ਜਗ੍ਹਾ ਦੇ ਦਿਓ, ਉੱਥੇ ਆਪਾਂ ਬਹਿ ਕੇ ਆਪਣਾ ਸ਼ਾਂਤਮਈ ਧਰਨਾ ਲਾ ਕੇ ਡੀਸੀ ਮੈਡਮ ਨੂੰ ਆਪਣਾ ਮੰਗ ਪੱਤਰ ਦੇ ਕੇ ਜਿਹੜੀਆਂ ਵੀ ਸਾਡੀਆਂ ਮੰਗਾਂ ਦਾ ਖਰਾਬੇ ਦੇ ਸਬੰਧ ਦੇ ਵਿੱਚ ਸਾਡਾ ਇੱਕ ਐਸ ਇੱਕ ਐਸਡੀਐਮ ਸ਼ਰਮੇ ਦੇ ਖਿਲਾਫ ਜਿਹੜੀ ਕੋਈ ਸਾਡੀ ਕਾਰਵਾਈ ਪੈਂਡਿੰਗ ਰਹਿਣ ਦੀ ਆ, ਉਹਦੇ ਤੇ ਕਾਰਵਾਈ ਕਰਕੇ ਆਪਾਂ ਜਿਹੜਾ ਸਾਰਾ ਸੰਘਰਸ਼ ਜਿਹੜਾ ਸ਼ਾਂਤਮਈ ਤਰੀਕੇ ਨਾਲ ਪਹੁੰਚ ਰਹੇ ਸੀ, ਉਹਦੇ 'ਚ ਪੁਲਿਸ ਨੇ ਨਜਾਇਜ਼ ਤਰੀਕੇ ਦੇ ਨਾਲ ਸਾਡੇ ਤੇ ਲਾਠੀ ਚਾਰਜ ਕੀਤਾ, ਸਾਨੂੰ ਸਾਡੇ ਕਈ ਕਿਸਾਨਾਂ ਨੂੰ ਹਿਰਾਸਤ 'ਚ ਲਿਆ, ਹਰਾਸਮੈਂਟ ਕੀਤੀ। ਉਹਦੇ ਸਬੰਧ ਵਿੱਚ ਹੁਣ ਆਪਾਂ ਸਾਰੇ ਸਾਰੇ ਹੀ ਇਕਾਈਆਂ 'ਚ ਜਾ ਕੇ ਅੱਜ ਪਿੰਡ ਬੋਪਾਰਾਏ ਦੇ ਵਿੱਚ ਆਪਾਂ ਸਾਰਿਆਂ ਨੂੰ ਲਾਮਬੰਦ ਕਰਦੇ ਪਏ ਹਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਵੱਡੇ ਪੱਧਰ ਤੇ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਇੱਕ ਸੰਘਰਸ਼ ਰਚਾਂਗੇ, ਜਿਹਦੇ 'ਚ ਫੇਰ ਆਪਣਾ ਮੰਗ ਪੱਤਰ ਦੇਵਾਂਗੇ ਕਿ ਸਾਡੇ ਤੇ ਇੰਨਾ ਧੱਕਾ ਕਿਉਂ ਕਰਵਾਇਆ ਗਿਆ।
ਦਾਸ ਜਨਰਲ ਸਕੱਤਰ ਬਲਾਕ ਚੋਗਾਵਾਂ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ। ਅੱਜ ਜੋ ਮੀਟਿੰਗ ਕੀਤੀ ਗਈ ਆ ਬਲਾਕ ਚੋਗਾਵਾਂ ਦੇ ਵਿੱਚ, ਬਹੁਤ ਵੱਡੀ ਮੀਟਿੰਗ ਕੀਤੀ ਗਈ ਆ, ਬਹੁਤ ਭਰਵਾਂ ਹੰਗਾਰਾ ਜਿਹੜਾ ਆ ਆਪਾਂ ਨੂੰ ਪਿੰਡਾਂ ਦੇ ਵਿੱਚੋਂ ਮਿਲਿਆ। ਅੱਜ ਬੋਪਾਰਾ ਖੁਰਦ ਵਿਖੇ ਗੁਰਦੁਆਰੇ ਦੇ ਵਿੱਚ ਭਰਿਆ ਹੋਇਆ ਪੰਡਾਲ, ਜਿਹਦੇ ਵਿੱਚ ਸਾਰੀਆਂ ਵਿਚਾਰ ਵਿਚਾਰ ਚਰਚਾ ਹੋਈਆਂ, ਆਉਣ ਵਾਲੇ ਜਿਹੜੇ ਪ੍ਰੋਗਰਾਮ ਆ ਉਹਨਾਂ ਬਾਰੇ ਸਾਰੀਆਂ ਵਿਚਾਰਾਂ ਹੋਈਆਂ। ਜੋ ਸਾਡੇ ਉੱਤੇ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਅਤਿਆਚਾਰ ਕੀਤਾ, ਸਾਡੇ ਆਗੂਆਂ ਨੂੰ ਕੁੱਟਿਆ ਗਿਆ, ਉਹਨਾਂ ਦੇ ਝੂਠੇ ਪਰਚੇ ਬਣਾਏ ਗਏ, ਉਹਨਾਂ ਦੇ ਪਸਲੀਆਂ ਤੋੜੀਆਂ ਗਈਆਂ, ਉਹਨਾਂ ਦੇ ਸਿਰ ਪਾੜੇ ਗਏ। ਪਰ ਕੀ ਕਸੂਰ ਸੀ? ਉਹ ਆਪਣੀ ਹੱਕੀ ਮੰਗਾਂ ਵਾਸਤੇ ਜਾ ਰਿਹਾ ਸੀ। ਪਰ ਭਰਾਓ, ਆਪਾਂ ਤਗੜੇ ਹੋ ਗਏ, ਆਪਣੀਆਂ ਜ਼ਮੀਨਾਂ ਬਚਾਉਣੀਆਂ, ਆਪਣੀ ਕਿਸਾਨੀ ਬਚਾਉਣੀ, ਆਪਣੀ ਜਵਾਨੀ ਬਚਾਉਣੀ ਆ। ਜੇ ਆਂਦੇ ਨਸ਼ਾ ਬੰਦ ਕਰਨਾ, ਕੋਈ ਨਸ਼ਾ ਬੰਦ ਨਹੀਂ। ਲੋਕਾਂ ਦੇ ਛੋਟੇ ਛੋਟੇ ਬੱਚੇ ਟੀਕੇ ਲਾ ਕੇ ਮਰ ਰਹੇ ਆ, ਸਮੈਕ ਪੀ ਕੇ ਮਰ ਰਹੇ ਆ, ਅੱਜ ਗੋਲੀਆਂ ਵੇਚ ਖਾ ਕੇ ਮਰ ਰਹੇ ਆ, ਕੈਪਸੂਲ ਵਿਕ ਰਹੇ ਨੇ। ਇਹ ਕਿੱਥੋਂ ਆ ਰਹੇ ਨੇ?